ਮੈਂ ਟਾਈਮ ਬਣਾਉਣ ਸਾਰੇ ਜੀ।
ਨਾ ਨਾ, ਐਸਡੀਓ ਨੂੰ ਘਰ ਨਹੀਂ ਜਾਣ ਦੇਣਾ ਅਗਲੇ ਦਸ ਦਿਨ। ਇਹ ਘਰ ਜਾ ਕੇ ਸੌਂ ਜਾਂਦਾ ਆਰਾਮ ਨਾਲ।
ਸਰ ਇਹਨਾਂ ਦੀ ਸਰ ਐਨਵਰਸਰੀ ਆ, ਤਾਂ ਵੀ ਨਹੀਂ ਮੈਂ ਰਹਿਣ ਅੱਜ ਦੇ ਇਹਨਾਂ ਦੀ।
ਅੱਜ ਐਨਵਰਸਰੀ, ਉਹ ਤੇਰੀ ਭਲੀ ਹੋ ਜੇ।
ਹਾਂਜੀ।
ਡਿਮਾਂਡ ਹੀ ਵੀ ਪੋਲ ਨਾ ਹੋਰ ਕੋਈ ਲਾਇਓ ਜੀ। ਮੈਂ ਕਿਹਾ ਨਹੀਂ ਲਾਉਂਦੇ ਐਕਸਟਰਾ ਜੀ ਇਹਨਾਂ ਨੂੰ, ਵੇਖੋ ਕੰਮ ਵਧੀਆ ਕਰਤਾ ਪੁੱਛ ਨੇ।
ਜੇ ਜੇ ਕਿਤੇ ਜੇ ਕਿਤੇ ਕੋਈ ਮਾੜਾ ਕੰਮ ਹੋਇਆ ਤਾਂ ਦੱਸ- ਦੱਸਣਾ ਜੇ।
ਇਹ ਇਹ ਸਾਰੇ ਇਹ ਇਹ ਸਰ ਇਹਨਾਂ ਦੀ ਭਣੇਵੀਂ ਭਣੇਵੀਂ ਦੀ ਬਦਲੀ ਸੀ, ਤੁਸੀਂ ਪੰਜਾਂ ਦਿਨਾਂ 'ਚ ਹੀ ਬਦਲੀ ਕਰਾਤੀ।
ਹੈਂ, ਬਿਜਲੀ ਘਰ ਵੀ ਬਣ ਚੱਲਿਆ ਜੇ। ਅੰਦਰ ਦਾ ਕਦੋਂ ਵਧੀਆ। ਆਪਾਂ ਕਿੰਨੇ ਨਵੇਂ ਟ੍ਰਾਂਸਫਾਰਮਰ ਲਾਏ?
ਸਰ ਪੰਦਰਾਂ ਲਾਤੇ ਜੀ ਤੇ ਅੱਠ ਟਰਾਂਸਫਾਰਮਰ ਆਪਾਂ ਸੌ ਤੋਂ ਦੋ ਸੌ ਦੇ ਕਰਦੇ ਜੀ।
ਮਤਲਬ ਆਪਾਂ ਤੇਈ ਲਾਈਨ
ਹਾਂਜੀ,
ਹੋਰ ਵੀ ਅਜੇ ਲੱਗਣਗੇ।
ਲੱਗਣ ਜੀ ਅਸੀਂ ਇੱਕ ਇੱਧਰ ਗਿਆਰਾਂ ਨੰਬਰ ਵਾਰਡ ਦਾ ਭੈਣ ਜੀ ਗੁਰਦੀਪ ਕੌਰ ਦਾ ਜਿਹੜਾ ਕੋਈ ਆਨੇ ਮਨੇ ਨਹੀਂ ਕਰਦੇ, ਲਾਈਨ ਖਿੱਚੀ ਪਈ ਆ ਇੱਕ ਉਹ ਆਈ।
ਉਹ ਨਹੀਂ ਨਹੀਂ, ਕਦੋਂ ਇਹਨੂੰ ਪਾਸੇ ਕਰ। ਇਹ ਇਹਨੂੰ ਇਹਨੂੰ ਬਦਲਦੇ ਸਾਰਾ ਹੀ, ਉਹ ਕੇਬਲਾਂ ਕੂਲਾਂ ਸਭ ਬਦਲਦੇ ਆ।
ਇਹ ਸਰ ਇਹਨਾਂ ਦਾ ਅੱਗੇ ਐਸਟੀਮੇਟ ਬਣਿਆ ਜੀ, ਬਣਾਇਆ ਇਤੋਂ ਦਾ ਐਸਟੀਮੇਟ ਤੇ ਪਰ ਇਹਦਾ ਸ਼ਿਫਟਿੰਗ ਦਾ ਨਹੀਂ ਬਣਾਇਆ।
ਹਾਂ ਹਾਂ,
ਸ਼ਿਫਟਿੰਗ ਦਾ ਹੁਣ ਉਹ ਡਿਪੋਜ਼ਿਟ ਐਸਟੀਮੇਟ ਬਣਨਾ, ਉਹ ਬਣਾ ਦਿੰਦੇ ਜੀ।
ਨਹੀਂ ਨਹੀਂ, ਸ਼ਿਫਟ ਕਰ ਦੋ ਉਹਦੇ ਬਾਅਦ ਉਹ ਦੇ ਦੇਣਗੇ ਪੰਜਾਹ ਹਜ਼ਾਰ ਰੁਪਇਆ, ਕੋਈ ਗੱਲ ਨਹੀਂ।
ਠੀਕ ਠੀਕ, ਚਲੋ ਜਿੰਨੇ ਦਾ ਵੀ ਬਣੂਗਾ ਜੀ।
ਮੇਰਾ ਨਾਂ ਦਿਓ, ਮੈਂ ਦੇ ਦੂੰਗਾ, ਕੋਈ ਗੱਲ ਨੀ। ਉਹ ਕੰਮ ਕਰਦੇ ਬਸ,
ਠੀਕ ਸਰ।
ਇੱਕ ਸਾਈ ਮੰਦਰ ਲੱਗੇ, ਇਹਨਾਂ ਦੋ ਗਲੀਆਂ ਛੱਡਤੀਆਂ, ਬਾਕੀ ਸਾਰੀਆਂ ਕਰਤੀਆਂ ਜੀ।
ਉਹ ਵੀ ਕਰਦੇ ਸੁਰਜੀਤ।
ਸਰ ਐਸਟੀਮੇਟ ਬਣੇ ਆ, ਹੁਣ ਆਸਤੇ ਆਸਤੇ ਕੰਮ ਹੋਣਾ। ਅੱਜ ਵੀ ਪੱਚੀ ਤੀਹ ਬੰਦੇ ਲੱਗੇ ਆ ਤੇ ਉਹ ਆਸਤੇ ਆਸਤੇ ਹੋਣਾ ਕੰਮ ਸਰ।
ਤੀਹ ਤੀਹ ਬੰਦੇ ਗੁਰੂਆ ਲਾਏ ਆ, ਸਾਰਾ ਸ਼ਹਿਰ ਕੰਪਲੀਟ ਕਰਕੇ ਜਾਣਗੇ, ਤੁਸੀਂ ਘਬਰਾਓ ਨਾ।
ਅੱਜ ਵੀ ਤੀਹ ਬੰਦੇ ਸਰ ਚਾਰ ਵਜੇ ਤੋਂ ਆਉਂਦੇ ਆ ਲਗਾਤਾਰ, ਵੇਖੋ ਜੀ ਆਉਂਦੇ ਕੰਪਲੀਟ ਵਾਸਤੇ।
ਹਾਂ,
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਨਹੀਂ ਤੇ
ਕਿੱਦਾਂ ਰਿਹਾ
ਬਸ ਠੀਕ ਠਾਕ।
ਏਦਾਂ ਏਦਾਂ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਤੇ
ਬਿਜਲੀ ਦਾ ਕੰਮ ਸਹੀ ਹੋ ਰਿਹਾ? ਦੱਸੋ।
ਬਹੁਤ ਵਧੀਆ ਹੋ ਰਿਹਾ ਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ।
ਆਹ ਤੇ ਸਰ ਕੱਟਦਾ
ਬਿਜਲੀ ਘਰ ਵੀ ਬਣ ਚੱਲਿਆ, ਦੇਖੋ ਕੇਬਲਾਂ ਪੈਣ ਡਿਆ ਕਿ ਨਹੀਂ?
ਮੈਂ ਕਹਿੰਦਾ ਜੀ ਕਮਾਲ ਕਰਤੀ ਆ ਜੀ।
ਇਹ ਵਨ ਕਮਾਲ ਕਰ
ਗਿਆਰਾਂ ਮੀਟਰ ਦੇ ਉੱਚਾ।
ਹਾਂਜੀ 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 ਹਾਂਜੀ।
ਕੇਬਲ ਜੇ ਨਜ਼ਾਰਾ ਬਣਦਾ ਸਾਰਾ ਆਹ ਦੇ
ਸਮਝਦੇ ਦੀ ਗੱਲ? ਕੋਈ ਬਿਜਲੀ ਦੀ ਚੋਰੀ ਨਹੀਂ ਹੋਣ ਦੇਣੀ, ਬਿਜਲੀ ਬੰਦ ਨਹੀਂ ਹੋਣ ਦੇਣੀ,
ਨਹੀਂ ਜੀ ਨਹੀਂ, ਹੋਣੀ ਨਹੀਂ ਤੇ ਮੈਂ
ਇਹ ਜੀ।
ਹਰ ਤਰ੍ਹਾਂ ਦੀ ਸੁਵਿਧਾ ਤੁਹਾਨੂੰ ਦੇਣੀ ਆ।
ਦੇਖੋ ਜੀ, ਸ਼ਹਿਰ ਦੇ ਵਿੱਚ।
ਜਾਂਦੇ ਗੱਡੇ ਹੌਲੀ ਹੌਲੀ ਖੱਡੇ ਲੱਗੇ ਜਾਂਦੇ।
ਕੀ ਹਾਲ ਜੇ?
ਹਾਂ, ਠੀਕ ਠਾਕ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚ।
ਕਿਰਪਾ ਕਿਰਪਾ ਕਿਰਪਾ। ਹੋਰ ਤੁਸੀਂ ਸੁਣਾਓ?
ਆਹ ਦੇਖੋ ਸ਼ਹਿਰ ਦਾ ਕੰਮ ਕਰਨ, ਆਹ ਦੇਖੋ ਸ਼ਹਿਰ ਦਾ ਕਾਰੋਬਾਰ ਚੱਲੀ ਜਾਂਦਾ।
ਕੀ ਕਰੋ ਆਪਾਂ ਸਿੱਧੀ ਜਿਹੜੀ ਆ ਚੌਥਾ ਫੀਡਰ ਇੱਥੇ ਲਿਆ ਕੇ ਜੋੜਤੀ ਆ ਇੱਥੋਂ।
ਇੱਥੇ ਲਿਆ ਕੇ।
ਇਹ ਸਰ ਬਿਜਲੀ ਘਰ ਤੋਂ ਸਿੱਧੀ ਲਿਆ ਕੇ ਇੱਥੇ ਜੋੜਤੀ ਜੀ।
ਹਾਂ
ਇਹ ਅੱਗੇ ਇੱਕ ਨੰਬਰ ਤੇ ਚੱਲਦਾ ਸੀ ਜੀ, ਇਹ ਹੁਣ ਆਪਣਾ ਸਾਰਾ ਅੱਗੋਂ ਜਿਹੜਾ ਜੀ ਇਹ ਚਾਰ ਨੰਬਰ ਚੱਲ ਜੂਗਾ ਜੀ ਇਹ।
ਹਾਂ, ਅੱਛਾ
ਹਾਂਜੀ, ਅੱਗੇ ਸਾਰਾ ਇੱਕ ਹੀ ਸੀ ਨਾ ਜੀ। ਇਹ ਹੁਣ ਇਹ ਆਪਾਂ ਇਹਦੀ ਪਾਰਟੀਸ਼ਨ ਕਰ ਦਿੱਤੀ, ਅੱਧਾ ਫੀਡਰ ਜਿਹੜਾ ਜਿੰਨਾ ਚੋਗਾਵਾਂ ਰੋਡ, ਆਈਟੀਆਈ ਰੋਡ, ਆਪਣਾ ਸਾਈ ਮੰਦਰ ਵਾਲੀ ਗਲੀ, ਇਹ ਸਾਰਾ ਹੀ ਹੁਣ ਇੱਥੇ ਚਾਰ ਨੰਬਰ ਤੇ ਚੱਲੂਗਾ ਜੀ।
ਅੱਛਾ, ਹਾਂ ਹਾਂ, ਅੱਛਾ।
ਹਾਂ, ਆਹ ਵੇਖੋ ਕੇਬਲ ਸਾਰੀ ਪਿੱਛੋਂ ਜਿਹੜੀ ਆ।
ਆ ਜਿਹੜੀ ਉੱਤੋਂ ਉੱਤੇ ਬਾਈ, ਜਿਹੜੀ ਥੱਲੇ ਸੀ ਪਹਿਲਾਂ ਹੀ।
ਹਾਂਜੀ, ਉਹ ਐਲਟੀ ਲਾਈਨ ਦੀ ਆ ਜੀ, ਜਿਹੜੀ ਟਰਾਂਸਫਾਰਮਰ ਤੋਂ ਅੱਗੇ ਜਿਹੜੀ ਆਪਾਂ ਘਰਾਂ ਨੂੰ ਸਪਲਾਈ ਦਿੰਨੇ ਆ, ਉਹ ਗਿਆਰਾਂ ਹਜ਼ਾਰ ਵੋਲਟੇਜ ਵਾਲੀ ਕੇਬਲ ਆ ਜੀ।
ਅੱਛਾ, ਜਿਹੜੀ ਉੱਪਰਲੀ।
ਹਾਂਜੀ ਹਾਂਜੀ ਹਾਂਜੀ,
ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਭੈਣ ਜੀ? ਠੀਕ ਹੋ? ਵਧੀਆ ਵਧੀਆ।
ਸਰ ਇਹ ਗਿਆਰਾਂ ਮੀਟਰ ਦੇ ਪੋਲ ਲਾਤੇ ਆ ਨਾ, ਇਹਨਾਂ ਦੇ ਥੱਲੇ ਜਿੰਨੀਆਂ ਬਾਜ਼ਾਰ ਦੇ ਸ਼ੈੱਡਾਂ ਦੇ ਉੱਤੇ ਕੇਬਲਾਂ ਪਈਆਂ ਨਾ ਪੀਵੀਸੀਆਂ ਥੱਲੇ, ਸਾਰੀਆਂ ਤਾਂ ਇਹਨਾਂ ਨਾਲ ਚੁੱਕ
ਹਾਂ ਹਾਂ,
ਇਹ ਸਾਰੀਆਂ ਇਹਦੇ ਨਾਲ ਬੰਨ ਦੇਣੀਆਂ ਜੀ।
ਦੇਣੀਆਂ ਸੀ ਸਾਰੀਆਂ ਹੀ। ਨੰਬਰ ਮੁੜ ਕੇ ਐਲਟੀ ਦਾ ਸਿਸਟਮ ਥੱਲੇ ਕਰਨਾ ਇਲੈਵਨ ਕੇ ਵੀ ਉੱਪਰ।
ਆ ਆ ਆ ਜਿਹੜਾ ਤਾਰਾਂ।
ਹਾਂਜੀ, ਸਾਰਾ ਵੇਖੋ ਜੋੜ ਵੇਖੋ ਸਰ ਕਿਤਨਾ ਨਾ ਥੱਲੇ ਵੇਖੋ ਸ਼ੈੱਡਾਂ ਦੇ ਨਾਲ ਨਾਲ ਪਈਆਂ ਸਾਰੀਆਂ ਹੀ,
ਹਾਂਜੀ ਹਾਂਜੀ ਹਾਂਜੀ, ਇਹ ਸਾਰੀਆਂ ਇਦਾਂ ਹੀ ਪਾ ਦੇਣੀਆਂ ਜੀ।
ਹਾਂ, ਨਾ ਉਹ ਇਹਦੇ ਉੱਪਰ ਕੋ ਨਾਲ ਬਿਜਲੀ ਚੋਰੀ ਬਾਜੂ ਆਪਣੀ,
ਤੇ ਤਾਂ ਉੱਪਰ ਇਹਨਾਂ ਗਿਆਰਾਂ ਮੀਟਰ ਦੇ ਪੋਲਾਂ ਤੇ ਤੋੜ ਹੀ ਚੁੱਕ ਦੇਣੀਆਂ ਜੀ। ਬਾਜੂਗੀ ਸਰ ਤੇ ਸਰ
ਬਿਲਕੁਲ,
ਉਹ ਕੋਈ ਚੋਰੀ ਵੀ ਜਿਹੜੀ ਨਾ।
ਸਾਰੀਆਂ ਉੱਪਰ ਇਹ
ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਹਾਂ, ਇਹਦੇ ਤਾਂ ਉੱਤੇ ਬੰਨੋ ਸਾਰੀਆਂ, ਥੱਲੇ ਕੁਛ ਨਾ ਦੇ।
ਕਰ ਦੇਣੀਆਂ ਜੀ। ਤੇ ਜਿੰਨੇ ਸਰ ਆ ਵੇਖੋ, ਆ ਵੇਖੋ ਵੀਹ ਇਨ ਵਨ ਸਰ, ਆ ਪੋਲ ਦੇ ਨਾਲ ਲੱਗਾ ਜਿਹੜਾ ਵੱਡਾ ਬਕਸਾ, ਇਹ ਛੋਟੇ ਲਾਣ ਲੱਗੇ।
ਹਾਂ, ਆ ਜਿਹੜਾ ਥੱਲੇ।